ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ। ਹਰਿਮੰਦਰ ਸਾਹਿਬ 'ਚ ਕੁਝ ਸਿੱਖ ਨੌਜਵਾਨਾਂ ਤੇ sgpc task force ਵਿਚਾਲੇ ਝੜਪ ਹੋਈ ਹੈ, ਜਿਸ 'ਚ ਚਾਰ ਜਣੇ ਜ਼ਖਮੀ ਦੱਸੇ ਜਾ ਰਹੇ ਨੇ। ਹੋਰ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਰਾਜੀਵ ਸ਼ਰਮਾ। ਰਾਜੀਵ, ਕਿਵੇਂ ਹੋਈ ਇਹ ਝੜਪ ਤੇ ਹੁਣ ਕੀ ਜਾਣਕਾਰੀ ਹੈ?
ਜੀ, ਜਿਸ ਤਰ੍ਹਾਂ ਆਪਰੇਸ਼ਨ ਬਲੂ ਸਟਾਰ ਦੀ ਜੋ ਬਰਸੀ ਹੈ, ਉਹ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਨਾਈ ਗਈ ਸੀ ਔਰ ਸਵੇਰ ਤੋਂ ਹੀ ਲਗਾਤਾਰ ਜੋ ਵੱਖ-ਵੱਖ ਗਰਮ ਦਲ ਨੇ ਸਿੱਖਾਂ ਦੇ, ਉਹਨਾਂ ਵੱਲੋਂ ਖਾਲਿਸਤਾਨ ਪੱਖੀ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ। ਔਰ ਜੇਕਰ ਅਸੀਂ ਇਸ ਝੜਪ ਦੀ ਗੱਲ ਕਰੀਏ ਤਾਂ ਕੁਝ ਨੌਜਵਾਨ ਸਵੇਰ ਤੋਂ ਹੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਗਾ ਰਹੇ ਸਨ ਔਰ sgpc ਵੱਲੋਂ ਉਹਨਾਂ ਨੂੰ ਦੋ ਤਿੰਨ ਵਾਰ ਸਮਝਾਇਆ ਗਿਆ, ਪਰ ਕਰੀਬ ਇੱਕ ਵਜੇ ਜਦੋਂ ਉਹਨਾਂ ਨੌਜਵਾਨਾਂ ਵੱਲੋਂ ਫੇਰ ਪਰਿਕਰਮਾ ਦੇ ਵਿੱਚ ਨਾਅਰੇਬਾਜ਼ੀ ਕੀਤੀ ਗਈ ਤਾਂ sgpc ਦੀ ਟਾਸਕ ਫੋਰਸ ਨੇ ਇੱਕ ਵਾਰ ਫੇਰ ਸਮਝਾਉਣ ਤੋਂ ਬਾਅਦ ਜਦੋਂ ਉਹ ਨਹੀਂ ਸਮਝੇ ਤਾਂ ਉਹਨਾਂ ਨੂੰ ਉੱਥੋਂ ਭਜਾਉਣ ਦੇ ਲਈ ਜੋ ਹੈ ਬਲ ਦਾ ਪ੍ਰਯੋਗ ਕੀਤਾ ਗਿਆ। ਔਰ ਜੋ ਸਾਦੀ ਵਰਦੀ ਦੇ ਵਿੱਚ ਅੰਦਰ ਪੁਲਿਸ ਕਰਮਚਾਰੀ ਔਰ ਅਧਿਕਾਰੀ ਸ਼ਾਮਲ ਸਨ, ਉਹਨਾਂ ਨੇ ਵੀ ਉਹਨਾਂ ਨੂੰ ਉੱਥੋਂ ਭਜਾਉਣ ਦੇ ਵਿੱਚ ਜੋ ਹੈ sgpc ਵਾਲਿਆਂ ਦਾ ਸਾਥ ਦਿੱਤਾ ਔਰ ਇਸ ਦੇ ਵਿੱਚ ਕੁੱਲ ਚਾਰ ਤੋਂ ਪੰਜ ਜੋ ਨੌਜਵਾਨ ਹਨ ਉਹ ਜ਼ਖਮੀ ਹੋਏ ਔਰ ਇਹਨਾਂ ਸਾਰਿਆਂ ਨੂੰ ਦਰਬਾਰ ਸਾਹਿਬ ਦੇ ਅੰਦਰੋਂ ਜੋ ਹੈ ਬਾਹਰ ਕੱਢ ਕੇ ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਔਰ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਲੋਕ ਕੌਣ ਸਨ ਔਰ ਕਿਸ ਜਥੇਬੰਦੀ ਦੇ ਨਾਲ ਇਹ ਸੰਬੰਧਿਤ ਹਨ।
ਜੀ, ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ?
ਇਸ ਵੇਲੇ ਹਾਲਾਤ ਜੋ ਹੈ ਉਹ ਪੂਰਾ ਸ਼ਾਂਤਮਈ ਤਰੀਕੇ ਦੇ ਨਾਲ, ਜਿਸ ਤਰ੍ਹਾਂ ਆਮ ਸੰਗਤਾਂ ਜੋ ਦਰਸ਼ਨਾਂ ਲਈ ਆਉਂਦੀਆਂ ਹਨ ਉਹ ਆਪਣੇ